ਕਰਿਓ ਕਿੰਤੂ ਪਰੰਤੂ, ਤੇ ਨਾਲ ਜਿਹੜਾ ਹਾਕਮ ਧਿਰ ਵੱਲੋਂ ਕਹਿੰਦੇ ਵਿਜੀਲੈਂਸ ਦੇ ਐਕਸ਼ਨ ਦੀ ਸ਼ਲਾਘਾ ਤੇ ਵਿਰੋਧੀਆਂ ਵੱਲੋਂ ਨਿੰਦਾ ਕੀਤੀ ਗਈ। ਇਸੇ ਦੇ ਨਾਲ ਹੀ ਜਿਹੜਾ ਬਲ ਸਾਹਿਬ ਉਹਨਾਂ ਨੇ ਕਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਹੈ ਜੋ ਬਲ ਸਾਹਿਬ ਨੇ ਕਹੀ ਹੈ, ਬਹੁਤ ਵਧੀਆ ਗੱਲ, ਇਹਨਾਂ ਦੇ ਵਿਚਾਰ ਪ੍ਰਗਟ ਕੀਤੇ। ਇਹਨਾਂ ਨੇ ਆਪਣੇ ਪਰਿਵਾਰ ਦਾ ਹਵਾਲਾ ਦਿੱਤਾ ਕਿ ਕਿਸ ਤਰ੍ਹਾਂ ਦਾ ਤਸ਼ੱਦਦ ਉਹਨਾਂ ਤੇ ਹੋਇਆ, ਕਿਸ ਤਰ੍ਹਾਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ।
ਜੀ ਜੀ
ਮੈਂ ਰਿਪੀਟ ਨਹੀਂ ਕਰੂੰਗਾ, ਸਾਰੀਆਂ ਗੱਲਾਂ ਇਹਨਾਂ ਨੇ ਆਪਣੀਆਂ ਕਹਿ ਦਿੱਤੀਆਂ, ਪਰ ਮੈਂ ਬਹੁਤ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ। ਇਹਨਾਂ ਨੇ ਕਹਿੰਦੇ ਵੀ ਬਦਲਾਖੋਰੀ ਦੀ ਰਾਜਨੀਤੀ, ਅਲਟੀਮੇਟਲੀ ਬਦਲਾਖੋਰੀ ਦੀ ਰਾਜਨੀਤੀ ਬੜੀ ਘਾਤਕ ਹੁੰਦੀ ਹੈ। ਆਹ ਜਿਹੜੀ ਰਾਜਨੀਤੀ ਹੁਣ ਹੋ ਰਹੀ ਹੈ ਨੇ, ਬਦਲਾਖੋਰੀ ਦੀ ਰਾਜਨੀਤੀ ਹੋ ਰਹੀ ਹੈ। ਜਿਹੜਾ ਬੰਦਾ ਪੀੜਤ ਹੋਵੇ, ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਤੁਸੀਂ ਇਹ ਦੇਖੋ ਕਿ ਭੋਗ ਪੈਣ ਵਾਲਾ ਹੈ, ਅੰਤਮ ਅਰਦਾਸ ਹੋਣ ਵਾਲੀ ਹੈ ਤੇ ਕਰਫਿਊ ਵਰਗੀ ਸਥਿਤੀ ਪੈਦਾ ਕਰ ਦਿੱਤੀ ਜਾਵੇ, ਉਹ ਬੰਦਾ ਕਿੰਨਾ ਦੁਖੀ ਹੋਊਗਾ। ਤੇ ਅਗਰ ਉਹ ਉਹ ਵਿਅਕਤੀ ਵੀ ਉਹਨਾਂ ਦੇ ਪਰਿਵਾਰ ਦਾ ਇੱਕ ਰਿਸ਼ਤੇਦਾਰ, ਉਹਨਾਂ ਦਾ ਸਨ ਇਨ ਲਾ ਇਹ ਗੱਲ ਕਹਿੰਦਾ ਹੈ ਕਿ ਬਦਲਾਖੋਰੀ ਦੀ ਕਾਰਵਾਈ ਨਹੀਂ ਹੋਣੀ ਚਾਹੀਦੀ। ਮੇਰਾ ਖਿਆਲ ਹੈ ਜਿਹੜਾ ਸਾਨੂੰ ਗੁਰੂਆਂ ਨੇ ਸਿਖਾਇਆ, ਉਹ ਇਹ ਸਿਖਾਇਆ। ਇੱਥੇ ਮੈਂ ਜ਼ਿਕਰ ਕਰਨਾ ਚਾਹੂੰਗਾ ਗੁਰੂ ਤੇਗ ਬਹਾਦਰ ਸਾਹਿਬ ਦਾ। ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਅਗਲੇ ਦਿਨਾਂ ਦੇ ਵਿੱਚ ਮਨਾ ਰਹੇ ਹਾਂ, ਉਹਨਾਂ ਦਾ ਸਮਾਗਮ ਕਰਾਂਗੇ, ਸਾਰੀ ਦੁਨੀਆ ਕਰੂਗੀ, ਸਾਢੇ ਤਿੰਨ ਸੌ ਸਾਲਾਂ ਮੇਰਾ ਖਿਆਲ ਉਹਨਾਂ ਦਾ ਆ ਰਿਹਾ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਜੋ ਸਾਨੂੰ ਸਿਖਾਇਆ ਸੀ, ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਸੀ ਕਿ ਕਿਸੇ ਦੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਨਾ ਹੋਵੇ। ਜੇ ਆਪਾਂ ਕਹੀਏ ਉਹ ਕਸ਼ਮੀਰੀ ਪੰਡਤਾਂ ਦੇ ਹੱਕ 'ਚ ਨਹੀਂ ਗਏ ਸੀ, ਉਹ ਔਰੰਗਜ਼ੇਬ ਦਾ ਜਿਹੜਾ ਜ਼ਬਰ ਸੀ ਉਹਦੇ ਖਿਲਾਫ ਗਏ ਸੀ, ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਹੈ। ਉਦੋਂ ਤੋਂ ਲੈ ਕੇ ਜਿਹੜੇ ਲੋਕ ਲੜਦੇ ਆ, ਜਿਹੜੇ ਉਹਨਾਂ ਨੂੰ ਇਹ ਸਹਿਣਾ ਪੈਂਦਾ ਸਾਰਾ ਕੁਝ। ਚਲੋ ਮਜੀਠੀਏ ਦਾ ਕੇਸ ਵੱਖਰਾ ਹੈ, ਪਰ ਜੋ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਚੰਦੀ ਸਾਹਿਬ, ਉਹਦੇ ਤੇ ਵੀ ਆਪਾਂ ਜੇ ਨਿਗਾਹ ਮਾਰੀਏ, ਇਹ ਸਭ ਕੁਝ ਠੀਕ ਨਹੀਂ ਹੋ ਰਿਹਾ ਔਰ ਬੜਾ ਭੁਲੇਖਾ ਹੁੰਦਾ ਹੈ। ਮੈਂ ਪਹਿਲਾਂ ਕਹਿ ਕੇ ਹਟਿਆ ਕਿ ਇੰਦਰਾ ਗਾਂਧੀ ਜੇ ਦੁਬਾਰਾ ਪਾਵਰ ਦੇ ਵਿੱਚ ਆਈ ਸੀ, ਉਹ ਇਸ ਕਰਕੇ ਪਾਵਰ 'ਚ ਆਈ ਸੀ ਕਿ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਨ ਦੇ ਵਿੱਚ ਕੋਈ ਕਸਰ ਇਹਨਾਂ ਨੇ ਵੀ ਨਹੀਂ ਛੱਡੀ ਸੀ ਚੌਧਰੀ ਚਰਨ ਸਿੰਘ ਹੋਰਾਂ ਨੇ, ਧੱਕੇ ਇਹਨਾਂ ਨੇ ਵੀ ਕਰਨੇ ਸ਼ੁਰੂ ਕਰਤੇ ਸੀ ਤੇ ਦੁਬਾਰਾ ਉਹ ਢਾਈ ਸਾਲ ਨਹੀਂ ਪਈ ਸੀ, ਢਾਈ ਸਾਲਾਂ ਬਾਅਦ ਉਹ ਪਾਵਰ ਦੇ ਵਿੱਚ ਆ ਗਈ ਸੀ। ਮੈਨੂੰ ਉਹ ਲੱਗਦੀ ਹੈ ਕਿ ਜਿਹੜੇ ਢੰਗ ਦੇ ਨਾਲ ਇਹ ਕੰਮ ਕਰ ਰਹੇ ਹੈ, ਇਹ ਤਾਂ ਹੁਣ ਕੱਲੀ ਇੱਕ ਲੁਧਿਆਣਾ ਜਿੱਤ ਕੇ ਤੇ ਇੱਕ ਜਿੱਤ ਕੇ ਗੁਜਰਾਤ ਵਾਲੀ ਚਾਮੜਾ ਪਾਉਂਦੇ ਫਿਰਦੇ ਹੈ, ਪਰ ਜੋ ਕੁਝ ਹੋ ਰਿਹਾ ਉਹ ਗਲਤ ਹੋ ਰਿਹਾ। ਆ ਹੁਣ ਆਪਾਂ ਜ਼ਿਕਰ ਕਰਦੇ ਹਾਂ ਵਿਰੋਧ ਵਾਲਿਆਂ ਦੀ ਗੱਲ ਤੁਸੀਂ ਦੇਖੋ ਕਿ ਕੱਲ ਵਿਰੋਧ ਵਾਲਿਆਂ ਦੇ ਪੱਖ ਵਾਲਿਆਂ ਨੇ ਕੱਲ ਜਿੰਨੇ ਬੰਦਿਆਂ ਨੂੰ ਬਿਕਰਮ ਮਜੀਠੀਆ ਆਪਦੇ ਨਿਸ਼ਾਨੇ ਤੇ ਰੱਖਦਾ ਸੀ, ਲਗਭਗ ਸਾਰਿਆਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ ਤੁਸੀਂ ਦੇਖੋ ਜੀ, ਕਟਾਰੀ ਚੱਕ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ।
ਜੀ। ਜੀ।
ਸਾਡੇ ਜਿਹੜੇ ਲੋਕਲ ਬਾਡੀਜ਼ ਦੇ ਮਿਨਿਸਟਰ ਹੈ ਡਾਕਟਰ ਰਵਜੋਤ ਸਿੰਘ, ਉਹਨਾਂ ਦੇ ਪੁਰਾਣੇ ਜੀਵਨ ਨੂੰ ਲੈ ਕੇ ਜਿਹੜੀ ਜਿਹੜੀ ਉਹ ਗਲਤੀ ਕੀਤੀ ਹੈ ਜ਼ਿਕਰ, ਉਹਨੇ ਬਹੁਤ ਵੱਡੀ ਗਲਤੀ ਕੀਤੀ ਸੀ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਆਪਾਂ ਗੱਲ ਕਰ ਚੁੱਕੇ ਹਾਂ, ਬਲਤੇਜ ਸਿੰਘ ਪੰਨੂ ਹੋਰਾਂ ਨੇ ਵੀ ਕੀਤੀ।
ਜੀ। ਹੂੰ
ਕਿੰਨੇ ਲੀਡਰਾਂ ਕੱਲ ਸਾਰਿਆਂ ਨੇ ਕਿਹਾ ਜੀ ਬਹੁਤ ਵਧੀਆ ਹੋ ਗਿਆ, ਬੱਲੇ ਬੱਲੇ ਹੋਈ ਹੈ। ਪਰ ਦੂਸਰੇ ਪਾਸੇ ਦੇਖੋਗੇ ਜਿਹੜੇ ਬੰਦੇ ਬਹੁਤ ਵੱਡੇ ਵਿਰੋਧੀ ਚੰਦੀ ਸਾਹਿਬ ਇਹ ਗੱਲ ਦੇਖਣ ਵਾਲੀ, ਜਿਹੜੇ ਵਿਰੋਧੀ ਹੈ ਆਪਣੇ ਸੁਖਬੀਰ ਬਾਦਲ ਦੇ, ਬਿਕਰਮ ਮਜੀਠੀਆ ਦੇ, ਇਹਨਾਂ ਦੇ ਵਿੱਚ ਜੇ ਆਪਾਂ ਸਭ ਤੋਂ ਪੀੜਤ ਬੰਦਾ ਦੇਖੀ ਤਾਂ ਸੁਖਪਾਲ ਖਹਿਰਾ।
ਜੀ, ਬਿਲਕੁਲ।
ਸੁਖਪਾਲ ਖਹਿਰਾ ਕਹਿੰਦਾ ਇਹ ਤਰੀਕਾਕਾਰ ਗਲਤ ਹੈ।
ਪ੍ਰੇਮ ਸਿੰਘ ਚੰਦੂ ਮਾਜਰਾ ਜਿਹੜਾ ਉਹਨਾਂ ਦੇ ਨਾਲ ਛੱਤੀ ਦਾ ਅੰਕੜਾ ਹੈ, ਉਹਨਾਂ ਦੇ ਵਿਰੋਧ ਵਿੱਚ ਖੜੋਤਾ, ਉਹ ਕਹਿੰਦਾ ਜੀ ਇਹ ਤਰੀਕਾਕਾਰ ਗਲਤ ਹੈ।
ਬਿਲਕੁਲ ਜੀ।
ਰਵਨੀਤ ਬਿੱਟੂ ਰਵਨੀਤ ਬਿੱਟੂ ਕੇਂਦਰੀ ਵਜ਼ੀਰ ਹੈ, ਉਹ ਕਹਿੰਦਾ ਜੀ ਇਹ ਤਰੀਕਾਕਾਰ ਗਲਤ ਹੈ। ਜੋ ਆਪਣੇ ਹੈਗੇ ਆ ਜਾਖੜ ਸਾਹਿਬ, ਉਹ ਪੰਜਾਬ ਦੀ ਬੀਜੇਪੀ ਦੇ ਪ੍ਰਧਾਨ ਹੈ। ਕਿਉਂਕਿ ਸਾਰੇ ਲੋਕ ਇਹ ਦੇਖ ਲਿਆ ਕਿ ਜਿਹੜੀ ਆਮ ਆਦਮੀ ਪਾਰਟੀ ਹੁਣ ਗੱਲ ਕਰ ਰਹੀ ਹੈ ਨਾ, ਅਸਲ ਦੇ ਵਿੱਚ ਆਪਣੀਆਂ ਅਸਫਲਤਾਵਾਂ ਨੂੰ ਲੁਕਾਉਣ ਵਾਸਤੇ, ਜਿਹੜੀ ਜਿੱਥੇ ਜਿੱਥੇ ਇਹਨਾਂ ਦੀ ਫੇਲੂਅਰ ਹੈ ਉਹਨੂੰ ਲੁਕਾਉਣ ਵਾਸਤੇ ਵੀ ਚੱਲ ਉਹ ਚੱਕੋ ਜੀ ਕੰਮ ਮਾਰਤਾ, ਉਹ ਟੰਗਤਾ, ਉਹ ਟੰਗਤਾ।
ਜੀ।
ਪਰ ਅੱਜ ਦਾ ਜ਼ਮਾਨਾ ਜਿਹੜਾ ਚੰਦੀ ਸਾਹਿਬ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ।
ਹੂੰ ਹੂੰ
ਬਿਲਕੁਲ ਜੋ ਵਿਕਰਮ ਨੇ ਗੁਨਾਹ ਕੀਤੇ ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ, ਅਸੀਂ ਇਸ ਗੱਲ ਦੇ ਹੱਕ ਵਿੱਚ ਹਾਂ।
ਹੂੰ ਹੂੰ
ਲੇਕਿਨ ਜੇ ਤੁਸੀਂ ਸਿਰਫ ਤੇ ਸਿਰਫ ਬਦਲਾ ਲਓ ਕਿ ਤੇਰੇ ਪਿਓ ਨੇ ਮੇਰੇ ਨਾਲ ਆਹ ਕੀਤਾ ਸੀ, ਮੇਰੇ ਪਿਓ ਨਾਲ ਕੀਤਾ ਸੀ ਤੇ ਮੈਂ ਤੇਰੇ ਨਾਲ ਕਰਨਾ, ਤੁਸੀਂ ਇਹ ਗੱਲ ਕਰੋਗੇ ਤਾਂ ਅਸੀਂ ਸਾਡੀ ਸਭਿਅਕ ਸੁਸਾਇਟੀ ਰਹਿ ਕਿੱਥੇ ਗਈ?
ਹੂੰ ਹੂੰ ਬਿਲਕੁਲ
ਅਸੀਂ ਕਿਹੜੇ ਪਾਸੇ ਨੂੰ ਜਾ ਰਹੇ ਹਾਂ? ਇਹ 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 ਜਿਹੜਾ ਹੈਗਾ ਤਰੀਕਾਕਾਰ ਗਲਤ ਹੈ। ਇੱਥੇ ਮੈਂ ਸਮਝਦਾ ਕਿ ਭਾਵੇਂ ਠੀਕ ਹੈ ਵਿਰੋਧੀ ਧਿਰ ਵਾਲੇ ਜਿਹੜੇ ਵਿਰੋਧਤਾ ਕਰਦੇ ਆ ਤੇ ਇਹ ਬੱਲੇ ਬੱਲੇ ਕਰਦੇ ਆ, ਪਰ ਨਾਲ ਹੀ ਤੁਸੀਂ ਦੇਖੋ ਕੱਲ ਜਿਹੜੀ ਇੱਕ ਚੀਜ਼ ਦੇਖਣ ਵਾਲੀ ਗੱਲ ਹੈ ਕਿ ਅੱਜ ਹਕੂਮਤ ਹੈ ਇਹਨਾਂ ਦੀ, ਇਹਨਾਂ ਨੂੰ ਦਿਖਦੀ ਹੈ ਵਿਜੀਲੈਂਸ ਦੀ ਜਿਹੜੀ ਟੀਮ ਕੱਲ ਵਿਕਰਮ ਨੂੰ ਗ੍ਰਿਫਤਾਰ ਕਰਨ ਵਾਸਤੇ ਗਈ ਸੀ, ਜਿਹਨੇ ਜਾ ਕੇ ਪੁੱਛਗਿੱਛ ਕੀਤਾ, ਉਹ ਕਿੰਨੀ ਮੁਸਤੈਦੀ ਨਾਲ ਗਏ ਸੀ, ਕਿੰਨੇ ਤਿਆਰ ਹੋ ਕੇ ਗਏ ਸੀ।
ਹੂੰ ਜੀ। ਜੀ।
ਲੇਕਿਨ ਜੇ ਅੰਦਰੋਂ ਦੇਖੀਏ ਤਾਂ ਲੱਤਾਂ ਉਹਨਾਂ ਦੀਆਂ ਵੀ ਕੰਬੀ ਜਾਂਦੀਆਂ ਸੀ ਜਦੋਂ ਵਿਕਰਮ ਬੋਲਦਾ ਸੀ। ਆ ਜਿਹੜੇ ਬੰਦੇ ਨੂੰ ਇਹ ਪਤਾ ਕਿ ਮੈਂ ਕੁਝ ਘੰਟਿਆਂ ਬਾਅਦ, ਐਡਾ ਤਾਂ ਕਮਰਾ ਉਹ ਵੀ ਹੈ ਨਹੀਂ, ਪਤਾ ਸੀ ਉਹਨੂੰ ਕਿ ਮੈਂ ਹਵਾਲਾਤ ਦੇ ਵਿੱਚ ਬੰਦ ਹੋਣਾ, ਇਹਨਾਂ ਦੀ ਕਸਟਡੀ 'ਚ ਹੋਣਾ। ਇਸ ਢੰਗ ਦੇ ਨਾਲ ਉਹ ਬੰਦਾ ਉਹਨਾਂ ਨਾਲ ਪੇਸ਼ ਆ ਰਿਹਾ ਸੀ, ਉਹ ਸਾਰੇ ਦਾ ਸਾਰੇ ਉਹਨੇ ਜਿਹੜਾ ਹੈਗਾ ਉਹ ਆਪਣਾ ਤੁਹਾਡਾ ਉਹਨੇ ਸੋਸ਼ਲ ਨੈਟਵਰਕ ਦੇ ਜ਼ਰੀਏ ਉਹ ਲੋਕਾਂ ਨੂੰ ਦਿਖਾ ਰਿਹਾ ਸੀ।
ਜੀ।
ਉੱਥੋਂ ਚੰਦੀ ਸਾਹਿਬ ਇਹ ਲੱਗਦਾ ਹੈ ਕਿ ਅੱਜ ਜਿਹੜੇ ਬੰਦਿਆਂ ਨੂੰ ਇਸਤੇਮਾਲ ਕਰਦੇ ਆ ਤੇ ਮੇਰਾ ਖਿਆਲ ਹੈ ਕੱਲ ਨੂੰ ਜਦੋਂ ਇਲੈਕਸ਼ਨ ਹੋਈ ਹੋਣੀ ਹੋਈ ਤੇ ਕੋਡ ਆਫ ਕੰਡਕਟ ਲੱਗੂਗਾ, ਕਿਤੇ ਉਹ ਗੱਲ ਨਾ ਹੋਵੇ ਵੀ ਇਹ ਕੀ ਹੋ ਗਿਆ। ਇੰਦਰਾ ਗਾਂਧੀ ਦੇ ਜ਼ਮਾਨੇ 'ਚ ਵੀ ਇਹ ਹੋਇਆ ਸੀ ਜਦੋਂ ਜਨਤਾ ਪਾਰਟੀ ਵਾਲੀ ਗੱਲ ਕਹੀਏ। ਥੋੜਾ ਜਿਹਾ ਠੀਕ ਹੈ, ਤੁਸੀਂ ਆਪਣਾ ਕੰਮ ਕਰੋ, ਤਰੀਕੇ ਨਾਲ ਕਰੋ, ਇਸ ਢੰਗ ਨਾਲ ਕਰੋ ਕਿ ਬੰਦੇ ਨੂੰ ਜੇ ਕੋਈ ਬੰਦਾ ਗੁਨਾਹਗਾਰਾਂ ਨੂੰ ਸਜ਼ਾ ਵੀ ਮਿਲਦੀ, ਉਹਦੇ ਤੋਂ ਇਹ ਸਮੈਲ ਨਾ ਆਵੇ ਕਿ ਬਦਲਾਖੋਰੀ ਹੋ ਰਹੀ।
ਜੀ।
ਜਦੋਂ ਬਦਲਾਖੋਰੀ ਦੀ ਸਮੈਲ ਆਉਣ ਲੱਗ ਜੀ ਤੇ ਫਿਰ ਸਰਕਾਰਾਂ ਦੀ ਨੇਕਨਾਮੀ ਦੀ ਤੇ ਸਭ ਵਿੱਚ ਬਦਨਾਮੀ ਹੁੰਦੀ।
ਆ ਵਾਕਿਆ ਢਿੱਲੋਂ ਸਾਹਿਬ, ਤੁਹਾਡੀ ਆਵਾਜ਼ ਜਿਹੜੀ ਥੋੜੀ ਜਿਹੀ ਨਾ ਫਟ ਕੇ ਆਉਣ ਲੱਗ ਪਈ, ਪਹਿਲੀ ਆਵਾਜ਼ ਬੜੀ ਕਲੀਅਰ ਸੀ, ਮਾੜਾ ਚੈੱਕ ਕਰਿਓ। ਇਰਾਨ ਦਾ ਪਰਮਾਣੂ ਪ੍ਰੋਗਰਾਮ ਨਹੀਂ ਹੋਇਆ ਤਬਾਹ, ਅਮਰੀਕਾ 'ਚ ਮੱਚੀ ਖਲਬਲੀ। ਇਰਾਨ ਦੇ ਵਿੱਚ ਢਿੱਲੋਂ ਸਾਹਿਬ ਜਿਹੜੀ ਹੁਣ ਜੰਗਬੰਦੀ ਹੋਈ ਆ, ਇਰਾਨ ਦੇ ਵਿੱਚ ਲੋਕ ਜਿਹੜੇ ਬਹੁਤ ਵੱਡੇ ਜਲੂਸ ਕੱਢ ਰਹੇ ਆ। ਜਿਹੜਾ ਉਹਨਾਂ ਦਾ ਉੱਥੇ ਧਾਰਮਿਕ ਗੁਰੂ ਆ ਖਮੈਨੀ, ਉਹਦੇ ਵੱਡੇ ਵੱਡੇ ਪੋਸਟਰ ਤੇ ਟਰੰਪ ਨੂੰ ਉਹਦੇ ਪੈਰਾਂ ਦੇ ਵਿੱਚ ਜਿਹੜਾ ਘੁੱਟਿਆਂ ਗੋਡਿਆਂ ਪਾਰ ਹੋਇਆ ਦਿਖਾਇਆ।